ਸਵਾਗਤ ਆ ਦੋਸਤੋ ਬਾਬਾ Jita Stud Farm blog ਦੇ ਉੱਤੇ। ਅੱਜ ਨਵੇਂ ਦਿਨ ਦੀ ਸ਼ੁਰੂਆਤ ਨਵੇਂ ਜਾਨਵਰ ਦੇ ਵੀਡੀਓ ਦੇ ਨਾਲ ਹੁੰਦੀ ਆ ਤੇ ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣਗੇ। ਤੇ ਅੱਜ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਣੇ ਫਾਰਮ ਦੀ ਸ਼ਾਨ, ਫਾਰਮ ਦਾ ਮਾਣ ਕਹਿ ਸਕਦੇ ਹਾਂ ਆਪਾਂ, ਆਸਟ੍ਰੇਲੀਅਨ ਜੈਰਾਜ। ਤਕਰੀਬਨ ਸਾਰੇ ਤੁਸੀਂ ਜਾਣਦੇ ਹੋ ਦੋਸਤੋ ਇਹਨੂੰ। ਦੇਵਰਾਜ ਰਣੀਏ ਦਾ ਬੱਚਾ, ਚੈਂਪੀਅਨ ਬਣਿਆ 2022 ਕੁਰੂਕਸ਼ੇਤਰ ਸ਼ੋਅ ਦਾ ਵੱਡੇ ਘੋੜਿਆਂ ਚੋਂ, ਤੇ ਦੋ ਪੈਰ ਚਿੱਟੇ, ਮੱਥੇ ਬਲੇਜ ਆ। ਤੇ ਅੱਜ ਕੱਲ ਤਾਂ ਬਾਬੇ ਦੀ ਕਿਰਪਾ ਨਾਲ ਰਿਜ਼ਲਟ ਬਹੁਤ ਸੋਹਣਾ ਦੇ ਰਿਹਾ। ਮੱਥੇ ਪਟਾ, ਦੋ ਪੈਰ ਚਿੱਟੇ, ਚਾਰ ਪੈਰ ਚਿੱਟੇ, ਮਾਰ ਕੇ ਵਿੱਚ ਐਨ ਪੂਰਾ ਕੰਨ ਕੰਡੀਸ਼ਨ, ਅੱਧੀ ਅੱਧੀ ਕੁੰਡੀ ਮੋੜ ਦਿੰਦਾ। ਰਿਜ਼ਲਟ ਦੀਆਂ ਫੋਟੋਆਂ ਪਈਆਂ ਆਪਣੇ ਕੋਲ, ਮੈਂ ਬਾਬੇ ਦੀ ਕਿਰਪਾ ਨਾਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ। ਅੱਜ ਤੁਹਾਨੂੰ ਪਤਾ ਜਿਹੜਾ ਜਾਨਵਰ ਨਾ ਵੇਚਣਾ ਹੋਵੇ, ਵਪਾਰ ਲੈਣ ਇਹੋ ਜੀ ਆ ਵੀ ਉਹ ਨਵਾਇਆ ਨੂੰ ਆ, ਸਾਫ ਸਫਾਈ ਘੱਟ ਹੁੰਦੀ ਆ। ਕਾਫੀ ਦਿਨਾਂ ਦੀ ਰਾਇ ਬਣਾਉਂਦੇ ਵੀ ਨਵਾਈਏ, ਪਹਿਲਾਂ ਤਾਂ ਠੰਡ ਹੀ ਬਹੁਤ ਜ਼ਿਆਦਾ ਸੀ ਵੀ ਜਦੋਂ ਆਪਾਂ ਵੇਚਣਾ ਹੀ ਨਹੀਂ ਤਾਂ ਇਹਦਾ ਇਰਾਦਾ ਬਣਿਆ ਹੀ ਨਹੀਂ ਵੀ ਨਵਾਈ ਦਈਏ। ਤੇ ਹੁਣ ਚਲੋ ਧੁੱਪਾਂ ਧਾਪਾਂ ਵਧੀਆ ਲੱਗਣ ਲੱਗੀਆਂ, ਤਾਂ 4-5 ਦਿਨਾਂ ਦੀ ਤਾਂ ਘੋਲ ਹੀ ਹੋਈ ਜਾਂਦੀ ਵੀ ਅੱਜ ਨਵਾਉਂਦੇ ਆ, ਸਵੇਰੇ ਨਵਾਉਂਦੇ ਆ। ਤਾਂ ਅੱਜ ਹੁਣ ਫਾਰਮ ਤੇ ਆਏ ਹੋਏ ਸੀ, ਮੈਂ ਸੋਚਿਆ ਸਭ ਤੋਂ ਪਹਿਲਾ ਕੰਮ ਇਹਨੂੰ ਨਵਾਉਣ ਦਾ ਹੀ ਕਰੀਏ। ਸੋ ਨਵਾਉਂਦੇ ਆ ਤੇ ਨਾਲ ਦੀ ਨਾਲ ਮੈਂ ਸੋਚਿਆ ਚਲੋ ਹੁਣ ਭਰਾਵਾਂ ਨਾਲ ਬਲੌਗ ਸਾਂਝਾ ਕਰਦੇ। ਕਾਫੀ ਟਾਈਮ ਦਾ ਜੈਰਾਜ ਦੇ ਦਰਸ਼ਨ ਨਹੀਂ ਕਰਾਏ ਸੀ ਆਪਾਂ, ਤੇ ਅੱਜ ਕਰਾਉਂਦੇ ਆ ਤੁਹਾਨੂੰ ਜੈਰਾਜ ਦੇ ਦਰਸ਼ਨ। ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਲੱਗਿਆ। ਤੇ ਹਾਈਟ ਹੂਈਟ ਇਹਦੀ ਸਹੀ ਫੱਟੀ ਵਾਲੀ 67 ਇੰਚ, ਕਹਿਣ ਨੂੰ ਤਾਂ ਆਪਾਂ ਚਾਹੇ 70 ਇੰਚ ਕਹੀ ਚੱਲੀ। ਰਾਜੂ, ਇਹਦੇ ਮੂਹਰਲੀਆਂ ਲੱਤਾਂ ਦੇ ਬਰਾਬਰ ਨੂੰ ਖੜਾ ਹੋਈ, ਮੂਹਰਲੀਆਂ ਲੱਤਾਂ ਦੇ ਬਰਾਬਰ ਖੜਾ ਹੋ ਜਾ। ਦੇਖ ਲਓ, ਆ 5.5 ਫੁੱਟ ਦਾ ਤੇ ਇਹ ਤੋਂ ਸਿਰ ਤੋਂ ਉੱਚਾ ਜਾਂਦਾ ਆਪਾਂ ਕਹਿ ਸਕਦੇ ਹਾਂ। ਹੁਣ ਹਾਈਟ ਤੋਂ ਹੀ ਚਾਹੇ ਆ ਕੇ ਫੱਟੀ ਲਾ ਲਿਓ। ਤੇ DNA ਦੋਸਤੋ ਇਹਦਾ ਹੋਇਆ ਦੇਵਰਾਜ ਦਾ ਕੁਆਲੀਫਾਈ ਹੋਇਆ ਹੋਇਆ ਤੇ ਪਾਸਪੋਰਟ ਬਣਿਆ ਹੋਇਆ। ਸੋ ਇੱਕ ਮੰਨ ਲਓ ਲੈਨ ਦਾ ਘੋੜਾ ਤੇ ਮੂਹਰੇ ਜਿਹੜੇ ਬੱਚੇ ਆ ਪ੍ਰੋਪਰ ਖਾਨਦਾਨ ਦੇ ਲੈਨ ਦੇ ਆ ਜਾਣੇ। ਆਲੀਸ਼ਾਨ ਲੈਨ ਚੋਂ ਆਲੀਸ਼ਾਨ ਦਾ ਪੜਪੋਤਾ ਆ ਜਾਂਦਾ, ਦਿਲਬਾਗ ਰਣੀਏ ਦਾ ਚੈਂਪੀਅਨ ਬਲੱਡ ਜੋ ਆ ਜਾਂਦਾ, ਦਿਲਬਾਗ ਰਣੀਆ ਲੈਜੈਂਡ ਘੋੜਾ ਮੰਨਿਆ ਗਿਆ। ਤੇ ਉਹਦਾ ਗਾਂ ਬੱਚਾ ਦੇਵਰਾਜ ਰਣੀਆ, ਉਹਦਾ ਡਾਇਰੈਕਟ ਬੱਚਾ, ਮਾਂ ਵੀ ਰਤਨਾਕਰ ਲਾਈਨ ਚ ਬਹੁਤ ਚੰਗੇ ਖਾਨਦਾਨ। ਤਾਂ ਹੀ ਤਾਂ ਇੱਕ ਖਾਨਦਾਨ ਦੋਨੇ ਪਾਸੇ ਮਾਂ ਪਿਓ ਵਾਲੇ ਪਾਸਿਓਂ ਹੋਵੇ ਤਾਂ ਜਿਹੜਾ ਰਿਜ਼ਲਟ ਆ 100% ਹੀ ਸਹੀ ਹੋਣਾ। ਦੇਖੋ ਗਰਦਨ ਗੁਰਦਨ ਲੰਮੀ, ਨਵਾਉਣ ਤੋਂ ਬਾਅਦ ਵੀ ਤੁਹਾਡੇ ਦਰਸ਼ਨ ਪਾਉਂਦੇ ਆਪਾਂ ਤੇ ਤੋਰ ਕੇ ਦਿਖਾਵਾਂਗੇ ਤੁਹਾਨੂੰ ਬਾਹਰ ਕੱਢ ਕੇ ਸਾਰਾ ਚੰਗੀ ਤਰ੍ਹਾਂ। ਇਹਦੀ ਕੋਈ ਕਲਿੱਪਿੰਗ ਟ੍ਰਿਮਿੰਗ ਕੁਛ ਨਹੀਂ, ਕਿਉਂ ਆਪਾਂ ਨੂੰ ਆਏ ਆਪਾਂ ਵੇਚਣਾ ਨਹੀਂ ਤੇ ਘੋਲੀ ਹੋ ਜਾਂਦੀ ਉਹ ਜਾਨਵਰ ਦੀ। ਤੇ ਬਾਕੀ ਸੰਭਾਲ ਤੁਸੀਂ ਆਪ ਹੀ ਚੈੱਕ ਕਰ ਲੈਣੀ ਆ। ਬਾਬੇ ਦੀ ਕਿਰਪਾ ਨਾਲ ਤਿਆਰ ਤਿਉਰ ਸੋਹਣਾ ਹੋਇਆ ਹੋਇਆ ਘੋੜਾ।
ਤੇ ਮੇਨ ਬਲੱਡ ਬਹੁਤ ਠੰਡਾ, ਨਹੀਂ ਤਾਂ ਆਮ ਤੌਰ ਤੇ ਘੋੜਾ ਸਿੰਗਲ ਰੱਸੇ ਨਾਲ ਤਾਂ ਨਹਾਉਂਦਾ ਹੀ ਨਹੀਂ, ਆਰਾਮ ਨਾਲ ਖੜਾ ਨਹਾਈ ਜਾਂਦਾ। ਬੱਚੇ ਵੀ ਇਹਦੇ ਇਹੀ ਸ਼ਾਂਤ ਬਲੱਡ ਦੇ ਹੁੰਦੇ ਆ। ਸਾਊ ਠੰਡਾ ਫੁੱਲ ਬਲੱਡ ਆ। ਤੇ ਘੋੜੀ ਬਾਬੇ ਦੀ ਕਿਰਪਾ ਨਾਲ ਮੀਟਿੰਗ ਲਈ ਵੀ ਵਧੀਆ ਆਈ ਜਾਂਦੇ ਤੇ ਸਟੱਡ ਸਰਵਿਸ ਲਈ ਦੋਸਤੋ ਓਪਨ ਆ ਇਹ। ਸੋ ਜੇ ਕਿਸੇ ਨੇ ਸਰਵਿਸ ਲੈਣੀ ਹੋਈ ਤਾਂ ਨੰਬਰ ਮੈਂ ਬੋਲ ਦਿੰਦਾ ਤੇ ਵੀਡੀਓ ਦੇ ਲਾਸਟ 'ਚ ਵੀ ਲਾਵਾਂਗੇ ਆਪਾਂ, 98722 98960, 98555 ਤੇ 99017, ਇਹ ਦੋ ਨੰਬਰ ਆ ਦੋਸਤੋ, ਤੇ ਸੰਪਰਕ ਕਰ ਸਕਦੇ ਆ। ਤੇ ਫਾਰਮ ਦੇ ਆਪਾਂ ਜਾਨਵਰ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ। ਮਾਰਵਾੜੀ ਸਟਾਕ ਜ਼ਿਆਦਾ ਖੜਾ ਆਪਣੇ ਕੋਲ। ਇਹ ਦੋਨੇ ਜਿਹੜੀਆਂ ਪਹਿਲੇ ਨੰਬਰ ਤੇ ਬਲੇਜ ਵਾਲੀਆਂ ਵਛੇਰੀਆਂ ਦੋਸਤੋ, ਔਰਲੀ 2.5 ਸਾਲ ਦੀ ਆ, ਮੱਥੇ ਬਲੇਜ, ਦੋ ਪੈਰ ਚਿੱਟੇ ਆ, ਕੰਨ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਆ। ਤੇ ਉਸ ਤੋਂ ਬਾਅਦ ਮੱਥੇ ਬਲੇਜ ਦੀ ਆ, ਤਿੰਨ ਪੈਰ ਚਿੱਟਿਆਂ ਵਾਲੀ ਵਛੇਰੀ 2.25 ਸਾਲ ਦੀ ਆ। ਦੂਜੀਆਂ ਵਛੇਰੀਆਂ ਨਕਾਂ ਦੀ ਆ ਦੋਸਤੋ।